Sir, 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 ਕੈਮਰੇ ਨਾ ਅੱਗੇ ਲਿਆਓ।
ਟਰੈਕ ਦੇ ਵਿੱਚ ਨਾ ਆਇਆ ਜਾਵੇ। ਉਸ ਸਮੇਂ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਡਿਸਟਰੈਕਸ਼ਨ ਜਾਂ ਡਿਸਟਰੈਕਸ਼ਨ ਜਾਂਦਾ, ਸੋ ਕਿਰਪਾ ਕਰਕੇ ਧਿਆਨ ਰੱਖਿਆ ਜਾਵੇ ਕਿ ਮਾਰਚ ਪਾਸਟ ਦੀਆਂ ਟੁਕੜੀਆਂ ਦੀ ਉਹਦੇ ਵਿੱਚ
सर, आपके निरीक्षण के लिए हाजिर है श्रीमान।
ਡਾਕਟਰ ਮੋਗਾ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਦੀ ਇਹ ਮਾਰਚ ਪਾਸਟ ਹੋਣਾ ਹੈ। ਸੋ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਭਜਨ ਸਿੰਘ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਕਾਰ, ਹੁਣ ਜਿਹੜੀਆਂ ਸਾਡੀਆਂ ਪਰੇਡ ਦੀਆਂ ਟੁਕੜੀਆਂ ਨੇ, ਉਹਨਾਂ ਦਾ ਨਿਰੀਖਣ ਕਰਨ ਵਾਸਤੇ ਰਵਾਨਾ ਹੋਏ ਨੇ। ਉਹਨਾਂ ਦਾ ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ, ਸਾਡੇ SSP doctor ਅੰਕੁਰ ਗੁਪਤਾ ਜੀ ਤੇ ਪਰੇਡ ਕਮਾਂਡਰ ਸਰਦਾਰ। ਪਿਤਾ ਜੀ ਇੱਕ ਪੇਸ਼ੇ ਵਜੋਂ ਭਾਵੇਂ ਇੱਕ ਬੈਂਡ ਮਾਸਟਰ ਸਨ, ਪਰ ਉਹਨਾਂ ਨੇ ਆਪਣੀ ਮਿਹਨਤ, ਲਗਨ ਅਤੇ ਆਪਣੇ ਬੱਚਿਆਂ ਨੂੰ ਕਿਸੇ ਮੁਕਾਮ ਤੇ ਪਹੁੰਚਾਉਣ ਵਾਸਤੇ ਬਹੁਤ ਵੱਡੀ ਮਿਹਨਤ ਕੀਤੀ। ਤੇ ਅੱਜ ਅਸੀਂ ਦੇਖਦੇ ਹਾਂ ਕਿ ਸਰਦਾਰ ਹਰਭਜਨ ਸਿੰਘ ਜੀ ਇੱਕ ਪੰਜਾਬ ਦੇ ਵਿੱਚ ਦੋ ਬਹੁਤ ਹੀ ਮਹੱਤਵ ਤੇ ਉਹਨਾਂ ਨੇ ਆਪਣੀ ਸ਼ੁਰੂਆਤੀ ਜਿਹੜਾ ਸੰਘਰਸ਼ ਦਾ ਜੀਵਨ ਸੀ, ਉਹਦੇ ਵਿੱਚ ਨਾਈਟ ਸ਼ਿਫਟ ਫੈਕਟਰੀ ਦੇ ਵਿੱਚ ਨਾਈਟ ਸ਼ਿਫਟ ਦੇ ਵਿੱਚ ਵੀ ਜੌਬ ਕੀਤੀ। 17 ਦੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਲੜੀ, ਬੜੀ ਹਿੰਮਤ ਦੇ ਨਾਲ ਲੜੀ, ਪਰ ਸਕਸੈਸ ਨਾ ਮਿਲਣ ਤੇ ਫਿਰ ਉਹਨਾਂ ਨੇ ਆਪਣੀਆਂ ਜਿਹੜੀਆਂ ਆਮ ਲੋਕਾਂ ਪ੍ਰਤੀ ਜਿਹੜੀਆਂ ਆਪਣੀਆਂ ਸੇਵਾਵਾਂ ਸੀ ਜਾਰੀ ਰੱਖੀਆਂ ਤੇ 2022 ਦੇ ਵਿੱਚ ਉਹ
और अलगाववाद का स्थान और दो निशान का प्रावधान सदैव के लिए खंडित हो चुका है। जम्मू कश्मीर भारत का अभिन्न अंग तो था ही, अनुच्छेद 370 के निष्प्रभावी होने से भारत का ये शिरोमणि अब देश के अन्य हिस्सों के साथ आत्मसात हो सका है।
ਸੋ ਪੰਜਾਬ ਪੁਲਿਸ ਦੀ ਜਿਹੜੀ ਪਹਿਲੀ ਟੁਕੜੀ ਹੈ, ਉਹਨਾਂ ਦੀ ਅਗਵਾਈ ਕਰ ਰਹੇ ਨੇ ਸਬ ਇੰਸਪੈਕਟਰ ਖੇਮਚੰਦ ਪ੍ਰਾਸ਼ਰ ਜੀ। ਇਹ ਪੰਜਾਬ ਪੁਲਿਸ ਦੇ ਸਾਡੇ ਬਹਾਦਰ ਜਵਾਨ ਮੁੰਡੇ, ਇਹਨਾਂ ਦੀ ਸਾਡੇ ਮੋਗਾ ਪੁਲਿਸ ਦੀਆਂ ਇਹ ਜਵਾਨ ਕੁੜੀਆਂ ਇਹਨਾਂ ਦੀ ਅਗਵਾਈ ਕਰ ਰਹੇ ਨੇ। ਇੰਸਪੈਕਟਰ ਕੁਲਵਿੰਦਰ ਕੌਰ ਦੀ ਅਗਵਾਈ ਵਿੱਚ ਬਹਾਦਰ ਕੁੜੀਆਂ। ਇਸ ਤੋਂ ਬਾਅਦ ਪਲਟੂਨ ਕਮਾਂਡਰ ਗੁਰਦੇਵ ਸਿੰਘ ਦੀ ਅਗਵਾਈ ਦੇ ਵਿੱਚ ਇਹ ਪੰਜਾਬ ਹੋਮ ਗਾਰਡ ਦੀ ਟੁਕੜੀ ਹੈ, ਉਹ ਵੀ ਸਲਾਮੀ ਦੇ ਕੇ ਅੱਗੇ ਲੰਘ ਰਹੀ ਹੈ। ਡੀਐਮ ਕਾਲਜ ਮੋਗਾ ਸ਼ਕਤੀ ਇਹਨਾਂ ਦੇ ਸੀਨੀਅਰ ਅੰਡਰ ਅਫੀਸਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਟੁਕੜੀ ਅੱਗੇ ਜਾ ਰਹੀ ਹੈ ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਤੋਂ ਬਾਅਦ। ਹੇਮਕੁੰਟ ਸਕੂਲ ਕੋਟ ਈਸੇ ਖਾਂ ਅਤੇ ਫਤਿਹਗੜ੍ਹ ਪੰਜਤੂਰ, ਨਿਮਰਤ ਕੌਰ ਸੀਨੀਅਰ ਅੰਡਰ ਅਫੀਸਰ ਇਸ ਟੁਕੜੀ ਦੀ, ਬਹਾਦਰ ਕੁੜੀਆਂ ਦੀ ਅਗਵਾਈ ਕਰ ਰਹੀ ਹੈ। ਇਹ ਉਹ ਕੁੜੀਆਂ ਨੇ ਜਿਨ੍ਹਾਂ ਨੇ ਕੱਲ੍ਹ ਨੂੰ ਸਾਡੀਆਂ ਸੁਰੱਖਿਆ ਫੌਜਾਂ ਦਾ ਹਿੱਸਾ ਬਣ ਕੇ ਸਾਡੇ ਦੇਸ਼ ਦੀ ਸੁਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਸੈਕਰਡ ਹਾਰਟ ਸਕੂਲ, ਕੈਡੇਟ ਪ੍ਰਭਨੀਤ ਕੌਰ ਇਸ ਗਰੁੱਪ ਦੀ ਅਗਵਾਈ ਕਰ ਰਹੇ ਨੇ। MDS school Moga, Gurprem Singh senior under officer ਇਸ ਟੁਕੜੀ ਦੀ ਅਗਵਾਈ ਕਰ ਰਹੇ ਨੇ। ਬਹਾਦਰ ਬੱਚੇ ਨੇ, ਕੱਲ੍ਹ ਨੂੰ ਇਹਨਾਂ ਨੇ ਵੀ ਸਾਡੇ ਸੁਰੱਖਿਆ ਫੌਜਾਂ ਦੇ ਵਿੱਚ ਜਾ ਕੇ ਸਾਡੇ ਦੇਸ਼ ਦੀ ਸੁਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਉਦੈਵੀਰ ਸਿੰਘ ਧਾਲੀਵਾਲ, ਇਹਨਾਂ ਦੀ ਅਗਵਾਈ ਦੇ ਵਿੱਚ ਵੀ ਸੈਕਰਡ ਹਾਰਟ ਸਕੂਲ ਮੋਗਾ ਦੇ ਬੱਚੇ ਹੈ, ਇਹ ਮਾਰਚ ਪਾਸਟ ਕਰ ਰਹੇ ਨੇ। ਤਰਨਪ੍ਰੀਤ ਕੌਰ, ਜਵਾਹਰ ਨਵੋਦਿਆ ਸਕੂਲ ਹੈ ਮੋਗਾ, ਉੱਥੋਂ ਦੇ ਸਾਡੇ ਕੋਲੇ ਅੱਜ ਦੋ ਗਰੁੱਪ ਆਏ ਹੋਏ ਨੇ। ਲੜਕੀਆਂ ਦੀ ਅਗਵਾਈ ਕਰ ਰਹੀ ਹੈ ਤਰਨਪ੍ਰੀਤ ਕੌਰ ਅਤੇ ਲੜਕਿਆਂ ਦੀ ਜਿਹੜੀ ਟੁਕੜੀ ਹੈ, ਦੀਪਕ ਕੁਮਾਰ ਉਹਨਾਂ ਦੀ ਅਗਵਾਈ ਕਰ ਰਿਹਾ ਹੈ। ਇੱਥੇ ਮੈਂ ਵਿਸ਼ੇਸ਼ ਤੌਰ ਤੇ ਦੱਸ ਦੇਣਾ ਚਾਹਾਂਗਾ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ, ਜਿਹੜੇ ਕਿ ਖੁਦ ਜਵਾਹਰ ਨਵੋਦਿਆ ਵਿਦਿਆਲਿਆ ਤੋਂ 6ਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਪੜ੍ਹੇ ਹੋਏ ਨੇ, ਉਹਨਾਂ ਦੀ ਵਿਸ਼ੇਸ਼ ਰੁਚੀ ਦੇ ਨਾਲ ਇਹਨਾਂ ਬੱਚਿਆਂ ਦੇ ਵਿੱਚ ਇੱਕ ਵਿਸ਼ੇਸ਼ ਉਤਸ਼ਾਹ ਦੇਖਣ ਨੂੰ ਮਿਲਿਆ।
ਜਦੋਂ ਤੋਂ ਉਹਨਾਂ ਨੇ ਇੱਥੇ ਬਤੌਰ ਡਿਪਟੀ ਕਮਿਸ਼ਨਰ ਚਾਰਜ ਸੰਭਾਲਿਆ। ਹੁਣ ਬੈਂਡ ਮਾਸਟਰ ਸਹਾਇਕ ਥਾਣੇਦਾਰ ਗੁਰਦਰਸ਼ਨ ਸਿੰਘ, ਪੰਜਾਬ ਪੁਲਿਸ ਅਤੇ ਹਰਪ੍ਰੀਤ ਸਿੰਘ ਕਲੇਰ, ਬਲੂਮਿੰਗ ਬਰਡ ਸਕੂਲ ਮੋਗਾ, ਇਹਨਾਂ ਵੱਲੋਂ ਮਾਰਚ ਪਾਸਟ ਦੇ ਵਿੱਚ ਆਪਣੀ ਮੁੱਖ ਮਹਿਮਾਨ ਜੀ ਮੰਚ ਤੇ ਆਉਣਗੇ। ਸਭ ਤੋਂ ਪਹਿਲਾਂ ਉਹ ਸ਼ਹੀਦ ਪਰਿਵਾਰਾਂ ਦਾ ਸਨਮਾਨਿਤ ਕਰਨਗੇ। ਸ਼ਹੀਦ ਪਰਿਵਾਰਾਂ ਤੋਂ ਬਾਅਦ ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਨੇ, ਉਹਨਾਂ ਨੂੰ। ਇਸ ਤੋਂ ਬਾਅਦ ਪਲਟੂਨ ਕਮਾਂਡਰ ਗੁਰਦੇਵ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਹੋਮ ਗਾਰਡ ਦੀ ਟੁਕੜੀ ਹੈ, ਉਹ ਵੀ ਸਲਾਮੀ ਦੇ ਕੇ ਅੱਗੇ ਲੰਘ ਰਹੀ ਹੈ। ਡੀਐਮ ਕਾਲਜ ਮੋਗਾ ਸ਼ਕਤੀ ਇਹਨਾਂ ਦੇ ਸੀਨੀਅਰ ਅੰਡਰ ਅਫੀਸਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਟੁਕੜੀ ਅੱਗੇ ਜਾ ਰਹੀ ਹੈ ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਤੋਂ ਬਾਅਦ। ਏਐਮ ਸਕੂਲ ਕੋਟ ਈਸੇ ਖਾਂ ਅਤੇ ਫਤਿਹਗੜ੍ਹ ਮਜ਼ਦੂਰ, ਨਿਮਰਤ ਕੌਰ ਸੀਨੀਅਰ ਅੰਡਰ ਅਫੀਸਰ ਇਸ ਟੁਕੜੀ ਦੀ ਬਹਾਦਰ ਕੁੜੀਆਂ ਦੀ ਅਗਵਾਈ ਕਰ ਰਹੀ ਹੈ। ਇਹ ਉਹ ਕੁੜੀਆਂ ਨੇ ਜਿਨ੍ਹਾਂ ਨੇ ਕੱਲ੍ਹ ਨੂੰ ਸਾਡੀਆਂ ਸੁਰੱਖਿਆ ਫੌਜਾਂ ਦਾ ਹਿੱਸਾ ਬਣ ਕੇ ਸਾਡੇ ਦੇਸ਼ ਦੀ ਸੁਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਸੈਕਰਡ ਹਾਰਟ ਸਕੂਲ ਕੈਡਟ ਪ੍ਰਭਨੀਤ ਕੌਰ ਇਸ ਗਰੁੱਪ ਦੀ ਅਗਵਾਈ ਕਰ ਰਹੇ ਨੇ। MDS school Moga, Gurprem Singh senior under officer ਇਸ ਟੁਕੜੀ ਦੀ ਅਗਵਾਈ ਕਰ ਰਹੇ ਨੇ। ਬਹਾਦਰ ਬੱਚੇ ਨੇ, ਕੱਲ੍ਹ ਨੂੰ ਇਹਨਾਂ ਨੇ ਵੀ ਸਾਡੇ ਸੁਰੱਖਿਆ ਫੌਜਾਂ ਦੇ ਵਿੱਚ ਜਾ ਕੇ ਸਾਡੇ ਦੇਸ਼ ਦੀ ਸੁਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਉਦੈਵੀਰ ਸਿੰਘ ਧਾਲੀਵਾਲ, ਇਹਨਾਂ ਦੀ ਅਗਵਾਈ ਦੇ ਵਿੱਚ ਵੀ ਸੈਕਰਡ ਹਾਰਟ ਸਕੂਲ ਮੋਗਾ ਦੇ ਬੱਚੇ ਹੈ, ਇਹ ਮਾਰਚ ਪਾਸਟ ਕਰ ਰਹੇ ਨੇ। ਤਰਨਪ੍ਰੀਤ ਕੌਰ, ਜਵਾਹਰ ਨਵੋਦਿਆ ਸਕੂਲ ਹੈ ਮੋਗਾ, ਉੱਥੋਂ ਦੇ ਸਾਡੇ ਕੋਲੇ ਅੱਜ ਦੋ ਗਰੁੱਪ ਆਏ ਹੋਏ ਨੇ। ਲੜਕੀਆਂ ਦੀ ਅਗਵਾਈ ਕਰ ਰਹੀ ਹੈ ਤਰਨਪ੍ਰੀਤ ਕੌਰ ਅਤੇ ਲੜਕਿਆਂ ਦੀ ਜਿਹੜੀ ਟੁਕੜੀ ਹੈ, ਦੀਪਕ ਕੁਮਾਰ ਉਹਨਾਂ ਦੀ ਅਗਵਾਈ ਕਰ ਰਿਹਾ ਹੈ। ਇੱਥੇ ਮੈਂ ਵਿਸ਼ੇਸ਼ ਤੌਰ ਤੇ ਦੱਸ ਦੇਣਾ ਚਾਹਾਂਗਾ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ, ਜਿਹੜੇ ਕਿ ਖੁਦ ਜਵਾਹਰ ਨਵੋਦਿਆ ਵਿਦਿਆਲਿਆ ਤੋਂ 6ਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਪੜ੍ਹੇ ਹੋਏ ਨੇ, ਉਹਨਾਂ ਦੀ ਵਿਸ਼ੇਸ਼ ਇਹਨਾਂ ਬੱਚਿਆਂ ਦੇ ਵਿੱਚ ਇੱਕ ਵਿਸ਼ੇਸ਼ ਉਤਸ਼ਾਹ ਦੇਖਣ ਨੂੰ ਮਿਲਿਆ ਜਦੋਂ ਤੋਂ ਉਹਨਾਂ ਨੇ ਇੱਥੇ ਬਤੌਰ ਡਿਪਟੀ ਕਮਿਸ਼ਨਰ ਚਾਰਜ ਸੰਭਾਲਿਆ। ਹੁਣ ਬੈਂਡ ਮਾਸਟਰ ਸਹਾਇਕ ਥਾਣੇਦਾਰ ਗੁਰਦਰਸ਼ਨ ਸਿੰਘ, ਪੰਜਾਬ ਪੁਲਿਸ ਅਤੇ ਹਰਸ਼ਦੀਪ ਸਿੰਘ ਕਲੇਰ, ਬਲੂਮਿੰਗ ਬਰਡ ਸਕੂਲ ਮੋਗਾ, ਇਹਨਾਂ ਵੱਲੋਂ ਮਾਰਚ ਪਾਸਟ ਦੇ ਵਿੱਚ ਆਪਣੀ ਡਿਊਟੀ ਨਿਭਾਈ ਗਈ ਹੈ। ਸੋ ਬਹੁਤ ਹੀ ਮਨਮੋਹਕ ਨਜ਼ਾਰਾ ਪੇਸ਼ ਕੀਤਾ ਮਾਰਚ ਪਾਸਟ ਦੀਆਂ ਟੁਕੜੀਆਂ ਨੇ। ਸੋ ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਮੁੱਖ ਮਹਿਮਾਨ ਜੀ ਮੰਚ ਤੇ ਆਉਣਗੇ। ਸਭ ਤੋਂ ਪਹਿਲਾਂ ਉਹ ਸ਼ਹੀਦ ਪਰਿਵਾਰਾਂ ਦਾ ਸਨਮਾਨਿਤ ਕਰਨਗੇ। ਸ਼ਹੀਦ ਪਰਿਵਾਰਾਂ ਤੋਂ ਬਾਅਦ ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਨੇ, ਉਹਨਾਂ ਨੂੰ ਸਨਮਾਨਿਤ ਕਰਨਗੇ ਸਰਦਾਰ ਹਰਭਜਨ ਸਿੰਘ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਕਾਰ। ਪਹਿਲਾਂ ਤਾਂ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਨਗੇ ਉਹ।
ਸਾਰੇ ਪੰਜਾਬ ਵਾਸੀਓ, ਮੈਂ ਆਪ ਸਭ ਨੂੰ ਦੇਸ਼ ਦੇ 78ਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਮੈਂ ਆਜ਼ਾਦੀ ਦਿਹਾੜੇ ਸੰਬੰਧੀ ਇਸ ਸਮਾਗਮ ਵਿੱਚ ਪਹੁੰਚ ਕੇ ਵਡਭਾਗਾ ਮਹਿਸੂਸ ਕਰ ਰਿਹਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਅਤੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਮਦਨ ਲਾਲ ਢੀਂਗੜਾ, ਸ਼ਹੀਦ ਲਾਲਾ ਲਾਜਪਤ ਰਾਏ, ਸ਼ਹੀਦ ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਸੰਘਰਸ਼ਾਂ ਅਤੇ ਦਿੱਤੀਆਂ ਕੁਰਬਾਨੀਆਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਮਾਣ ਹੈ।